ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਮੱਕੀ ਦੀਆਂ ਮਿੱਸੀਆਂ ਰੋਟੀਆਂ। ਮੱਕੀ ਦੀਆਂ ਮਿੱਸੀਆਂ ਰੋਟੀਆਂ ਬਣਾਉਣ ਲਈ ਅਸੀਂ ਲਏ ਆ ਮੇਥੇ, ਅਸੀਂ ਧੋ ਕੇ ਰੱਖ ਲਏ ਆ, ਤੇ ਥੋੜ੍ਹੀ ਲਈ ਆ ਪਾਲਕ, ਵਿੱਚ ਥੋੜ੍ਹਾ ਪਾਵਾਂਗੇ ਹਰਾ ਧਨੀਆ, ਵਿੱਚ ਪਾਵਾਂਗੇ ਅਸੀਂ ਲਸਣ ਦੀਆਂ ਭੂਕਾਂ, ਤੇ ਇੱਕ ਪਿਆਜ਼ ਗ੍ਰਾਈਂਡ ਕੀਤਾ ਹੈ, ਥੋੜ੍ਹਾ ਅਦਰਕ ਗ੍ਰਾਈਂਡ ਕੀਤਾ ਹੈ, ਦੋ ਹਰੀਆਂ ਮਿਰਚਾਂ ਲਈਆਂ। ਹੁਣ ਅਸੀਂ ਇਹਨਾਂ ਨੂੰ ਮਿਕਸਚਰ ਵਿੱਚ ਗ੍ਰਾਈਂਡ ਕਰਾਂਗੇ। ਆਪਾਂ ਮੇਥੇ ਔਰ ਧਨੀਆ ਗ੍ਰਾਈਂਡ ਕਰਾਂਗੇ। ਅਸੀਂ ਹੁਣ ਧਨੀਆ, ਮੇਥੇ, ਪਾਲਕ ਗ੍ਰਾਈਂਡ ਕਰ ਲਿਆ, ਇਹਦੇ ਵਿੱਚ ਦੋ ਮਿਰਚਾਂ ਗ੍ਰਾਈਂਡ ਕਰ ਲਈਆਂ। ਹੁਣ ਅਸੀਂ ਇਹਨੂੰ ਆਟੇ ਵਿੱਚ ਮਿਕਸ ਕਰਾਂਗੇ। ਪਿਆਜ਼, ਅਦਰਕ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 1 ਚਮਚ ਲੂਣ ਦਾ, ਇੱਕ ਪੀਸਿਆ ਹੋਇਆ ਧਨੀਆ, ਧਨੀਆ ਪਾਊਡਰ, ਤੇ ਥੋੜ੍ਹਾ ਜਿਹਾ ਪਾਵਾਂਗੇ ਅਸੀਂ ਜੀਰਾ ਇਹਦੇ ਵਿੱਚ, ਥੋੜ੍ਹਾ ਜਿਹਾ ਪਾਵਾਂਗੇ ਸੇਂਧਾ ਨਮਕ, ਟੇਸਟ ਲਈ ਵਧੀਆ ਲੱਗਦਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਆਟੇ ਵਿੱਚ ਮਿਕਸ ਕਰਾਂਗੇ। ਸਾਰੇ ਮਟੀਰੀਅਲ ਆਪਾਂ ਮਿਕਸ ਕਰ ਲਿਆ ਆਟੇ ਵਿੱਚ, ਸਾਡਾ ਆਟਾ ਬਿਲਕੁਲ ਰੈਡੀ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਇਹਨੂੰ ਮਲਾਂਗੇ। ਆਪਾਂ ਲਿਆ ਥੋੜ੍ਹਾ ਜਿਹਾ ਗੁਨਗੁਨਾ ਪਾਣੀ, ਉਹਦੇ ਨਾਲ ਆਟਾ ਬਹੁਤ ਵਧੀਆ ਬਣਦਾ ਆ, ਐਨ ਜੁੜਦਾ ਵਧੀਆ ਆ। ਫਿਰ ਹੁਣ ਆਪਾਂ ਆਟੇ ਵਿੱਚ ਪਾਣੀ ਮਿਕਸ ਕਰਾਂਗੇ, ਥੋੜ੍ਹਾ ਥੋੜ੍ਹਾ ਪਾਵਾਂਗੇ, ਇੱਕਦਮ ਨਹੀਂ ਪਾਣੀ ਜ਼ਿਆਦਾ ਪਾਉਣਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਨਾਲ ਦੀ ਨਾਲ ਇਹਨੂੰ ਮਲ ਲਵਾਂਗੇ। ਜ਼ਿਆਦਾ ਪਾਣੀ ਪਾ ਕੇ ਨਹੀਂ ਮਲਣਾ, ਥੋੜ੍ਹਾ ਥੋੜ੍ਹਾ ਪਾ ਕੇ ਮਲਣਾ। ਥੋੜ੍ਹਾ ਜਿਹਾ ਆਟਾ ਅਸੀਂ ਮਲ ਕੇ ਇੱਕ ਸਾਈਡ ਰੱਖ ਲਿਆ ਆ। ਥੋੜ੍ਹੇ ਜਿਹੇ ਆਟੇ ਨੂੰ ਅਸੀਂ ਮਲ ਰਹੇ ਹਾਂ ਨਾਲ ਦੀ ਨਾਲ। ਹੁਣ ਆਪਾਂ ਬਣਾਵਾਂਗੇ ਮੱਕੀ roti. ਆਪਾਂ ਗੈਸ ਨੂੰ ਔਨ ਕਰ ਲੈਂਦੇ ਹਾਂ, ਉਦੋਂ ਤੱਕ ਸਾਡਾ ਤਵਾ ਥੋੜ੍ਹਾ ਗਰਮ ਹੋ ਜਾਊਗਾ। ਸਾਡਾ ਆਟਾ ਬਿਲਕੁਲ ਰੈਡੀ ਹੋ ਗਿਆ। ਹੁਣ ਆਪਾਂ ਤਿਆਰ ਕਰਦੇ ਹਾਂ roti ਮੱਕੀ ਦੀ। ਥੋੜ੍ਹਾ ਜਿਹਾ ਪੇੜਾ ਲਿਆਇਆ ਮੈਂ। ਦੇਖੋ ਕਿੰਨਾ ਸੋਹਣਾ ਕਲਰ ਆਇਆ ਆ। ਇਹ ਸਿਹਤ ਲਈ ਹੈਲਥੀ ਵੀ ਹੁੰਦੀਆਂ ਆ। ਸਵੇਰ ਦੇ ਨਾਸ਼ਤੇ ਵਿੱਚ ਬਹੁਤ ਵਧੀਆ ਲੱਗਦੀਆਂ ਆ। ਪਾਲਕ, ਧਨੀਆ ਬੱਚੇ ਇੱਦਾਂ ਤਾਂ ਨਹੀਂ ਖਾਂਦੇ ਆ। ਬਣਾਈ ਦਿਖਾ ਦਿਓ। ਆਟਾ ਸਾਡਾ ਬਹੁਤ ਵਧੀਆ ਜੁੜਿਆ ਆ। ਦੇਖੋ ਬਿਲਕੁਲ roti ਵਧੀਆ ਬਣ ਰਹੀ, ਕਿਤੇ ਟੁੱਟ ਨਹੀਂ ਗਈ ਆ।
ਆਪਾਂ ਘੇ ਰੱਖਿਆ ਸੀ ਤਵੇ ਤੇ ਗਰਮ ਹੋਣ ਲਈ, ਘੇ ਸਾਡਾ ਗਰਮ ਹੋ ਗਿਆ, ਤਵਾ ਵੀ ਗਰਮ ਹੋ ਗਿਆ। ਹੁਣ ਅਸੀਂ ਪਾਉਂਦੇ ਹਾਂ ਤਵੇ ਉੱਤੇ roti. ਸਾਡੀ ਇੱਕ roti ਤਵੇ ਤੇ ਬਣਦੀ ਆ, ਆਪਾਂ ਦੂਜੀ roti ਰੈਡੀ ਕਰਦੇ ਹਾਂ। ਜਿਹੜੇ ਹੁਣ ਇੱਕ ਆਪਾਂ ਇਸ ਤਰੀਕੇ ਨਾਲ ਹੱਥ 'ਤੇ roti ਬਣਾ ਸਕਦੇ ਹਾਂ। ਜੇ ਕਿਸੇ ਭੈਣ ਨੂੰ ਨਹੀਂ ਬਣਦੀ, ਕਿਸੇ ਕੋਲੋਂ ਗੋਲ roti ਜਾਂ ਨਹੀਂ ਪੱਕਦੀ, ਟੁੱਟ ਜਾਂਦੀ ਹੈ roti, ਅਸੀਂ ਉਹਨੂੰ ਸਲੈਬ 'ਤੇ ਜਾਂ ਚਕਲੇ 'ਤੇ ਪੋਲੀਥੀਨ ਰੱਖ ਕੇ ਆਪਾਂ ਬਣਾ ਸਕਦੇ ਹਾਂ। ਇੱਦਾਂ ਗੋਲ ਕਰਕੇ ਇੱਦਾਂ ਇੱਕ ਪੋਲੀਥੀਨ ਲੈ ਲੈਣਾ ਤੁਸੀਂ। ਮੈਂ ਸਲੈਬ 'ਤੇ ਬਣਾ ਰਹੀ ਹਾਂ, ਜਦ ਕਿ ਤੁਸੀਂ ਕਈ ਵਾਰੀ ਕਿ ਚੁੱਲ੍ਹੇ 'ਤੇ ਬਣਾਉਂਦੇ ਚੌਂਕੇ ਵਿੱਚ, ਤਾਂ ਉੱਥੇ ਤੁਸੀਂ ਚਕਲਾ ਰੱਖ ਸਕਦੇ ਆ। ਮੈਂ ਸਲੈਬ 'ਤੇ ਬਣਾ ਰਹੀ ਹਾਂ। ਉਦੋਂ ਤੱਕ ਮੈਂ ਦੇਖਦੀ ਹਾਂ ਪਹਿਲੀ roti ਕਿਵੇਂ ਬਣੀ ਹੈ ਸਾਡੀ। ਹੁਣ ਆਪਾਂ ਲਗਾਉਂਦੇ ਹਾਂ roti 'ਤੇ ਘਿਓ। ਆਹ ਦੇਖਿਓ ਤੁਸੀਂ, ਕਿਸੇ ਭੈਣ ਤੇ ਨਹੀਂ ਬਣਦੀ ਗੋਲ roti ਹੱਥ 'ਤੇ, ਆਪਾਂ ਇੱਦਾਂ ਟਰਾਈ ਕਰਕੇ ਇੱਦਾਂ ਪੋਲੀਥੀਨ ਲੈ ਕੇ ਤੁਸੀਂ ਸਲੈਬ 'ਤੇ ਰੱਖ ਲੈਣਾ ਹੈ। ਉਹਦੇ ਉੱਪਰ ਫਿਰ roti ਰੱਖ ਕੇ ਫਿਰ ਤੁਸੀਂ ਇੱਦਾਂ ਨੂੰ ਘੁਮਾ ਕੇ ਹੌਲੀ ਹੌਲੀ ਹੱਥ ਨਾਲ ਥੱਪ ਪਾ ਕੇ ਇੱਦਾਂ roti ਬਿਲਕੁਲ ਗੋਲ ਬਣਦੀ ਹੈ, ਪਤਲੀ ਵੀ ਜ਼ਿਆਦਾ ਬਣਦੀ ਹੈ। ਬਹੁਤ ਵਧੀਆ ਗੈਸ 'ਤੇ ਰਾੜਨ ਲਈ ਸੌਖੀ ਰਹਿੰਦੀ ਹੈ। ਅਸੀਂ roti ਨੂੰ ਪਲਟਾਵਾਂਗੇ। ਸਾਡੀ roti ਬਣ ਕੇ ਰੈਡੀ ਹੋ ਗਈ ਆ। ਸਾਡੀ roti ਬਣ ਕੇ ਰੈਡੀ ਆ। ਬਹੁਤ ਸੋਹਣੀ ਬਣੀ roti, ਬਿਲਕੁਲ ਗੋਲ, ਬਿਲਕੁਲ ਪੱਕ ਚੁੱਕੀ ਹੈ। ਹੁਣ ਅਸੀਂ ਅਗਲੀ roti ਪਾਉਂਦੇ ਤਵੇ ਦੇ ਉੱਤੇ। ਹੁਣ ਬਿਲਕੁਲ ਕਿੰਨੀ ਸੋਹਣੀ ਬਣੀ ਹੈ ਪੋਲੀਥੀਨ ਦੇ ਉੱਤੇ roti. ਇਸੇ ਤਰ੍ਹਾਂ ਅਸੀਂ ਇਹਨੂੰ ਤਵੇ 'ਤੇ ਅਸੀਂ ਆਪਣੀ roti ਨੂੰ ਪਲਟਾਉਂਦੇ ਹਾਂ। ਦੇਖੋ ਕਿੰਨੀ ਸੋਹਣੀ ਬਣੀ roti ਸਾਡੀ, ਬਿਲਕੁਲ ਪਤਲੀ ਬਣੀ ਹੈ। ਆਪਾਂ ਲਾਉਂਦੇ ਹਾਂ roti ਉੱਤੇ ਘਿਓ। ਦੇਖੋ ਕਿਵੇਂ ਫੁੱਲ ਰਹੀ ਹੈ roti, ਬਹੁਤ ਵਧੀਆ ਬਣੀ roti, ਐਨ ਨਰਮ। ਜੇਕਰ ਤੁਹਾਨੂੰ ਸਾਡੀਆਂ ਮੱਕੀ ਦੇ ਮਿੱਸੀਆਂ ਰੋਟੀਆਂ ਵਧੀਆ ਲੱਗੀਆਂ ਤੇ ਇੱਕ ਵਾਰ ਟਰਾਈ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਿਓ। Thank you.